ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੇ ਚੈਨਲ ਦਾ, ਪਹਿਲਾਂ ਤਾਂ WhatsApp number ਸਾਰੇ ਜਣੇ ਨੋਟ ਕਰ ਸਕਦੇ ਹੋ, ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ ਵਾਰ-ਵਾਰ। ਨੰਬਰ ਹੈ ਜੀ ਆਪਣਾ 7814038764। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ ਹੈ, ਘਰ ਹੈ, ਮਕਾਨ ਹੈ ਜਾਂ ਕੋਈ ਵੀ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਕੁਛ ਵੀ ਹੈ ਜੀ, ਚਾਹੇ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਲਾਜ਼ਮੀ ਭੇਜਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਮਸ਼ੀਨਰੀਆਂ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੀਆਂ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਸਕੋਰਪੀਓ HR number ਤੁਸੀਂ ਦੇਖੋ, 4 ਮਾਡਲ, ਮਾਲਕ ਨੇ ਗੱਡੀ ਆਪਣੇ ਕੋਲੇ ਭੇਜੀ ਹੈ, 1.5 ਲੱਖ ਰੁਪਇਆ ਮੰਗ ਹੈ ਤੇ ਗੱਡੀ ਖੜੀ ਹੈ ਫਗਵਾੜੇ ਏਰੀਏ 'ਚੋਂ। ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਹਲਕੇ ਫੁਲਕੇ ਸਕ੍ਰੈਚ, ਮਾੜੇ ਮੋਟੇ ਜਿਹੇ ਡੈਂਟ ਤੁਹਾਨੂੰ ਮਿਲਣਗੇ, ਬਾਕੀ ਗਲੀ ਸੜੀ ਕੋਈ ਨਹੀਂ, ਇੰਜਣ ਗੇਅਰ ਵਧੀਆ ਹੈ। ਮਾਲਕ ਕਹਿੰਦੇ ਚਲਾਉਣ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਪੂਰੀ ਵਧੀਆ ਚੱਲਦੀ ਹੈ, ਵਧੀਆ ਸਮੂਥ ਚੱਲਦੀ ਹੈ। ਤੇ ਮਾਲਕ ਨੇ ਕਿਹਾ ਰੇਟ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਬਹਿ ਕੇ ਗੱਲ ਕਰ ਲਾਂਗੇ, ਉੱਪਰ ਨੀਚੇ ਹੋ ਜਾਊਗਾ। ਕਿਸੇ ਨੂੰ ਪਸੰਦ ਆਈ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, 81 81959 ਤੇ 69447 ਜੀ। ਦੂਸਰੀ ਗੱਡੀ ਆਪਾਂ ਸਵਿਫਟ VXI ਲੈ ਕੇ ਪਹੁੰਚੇ ਹਾਂ, 2012 ਮਾਡਲ ਗੱਡੀ ਹੈ ਜੀ। ਜੇ ਆਪਾਂ ਟਾਇਰਾਂ ਦੇ ਵਿੱਚ ਗੱਲ ਕਰੀਏ, ਟਾਇਰਾਂ ਦੇ ਵਿੱਚ ਅਲਾਈ ਮਾਲਕ ਨੇ ਬਹੁਤ ਵਧੀਆ ਪਵਾਏ ਹੋਏ ਨੇ। 12 ਮਾਡਲ ਗੱਡੀ ਹੈ, 270 ਮੰਗ ਹੈ ਜੀ, 2,70,000 ਰੁਪਿਆ ਮਾਲਕ ਨੇ ਆਪਣੇ ਕੋਲੇ ਰੇਟ ਲਾ ਕੇ ਭੇਜਿਆ। ਮਾਲਕ ਕਹਿੰਦੇ ਹੈ ਵੀ ਇੱਕ ਵਾਰੀ ਸਿਰਫ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਹਾਂ ਮੌਕੇ ਤੇ ਹੋ ਜਾਊਗਾ। ਬਾਕੀ ਮੋਗੇ ਖੜੀ ਹੈ ਮਾਲਕ ਦੇ ਘਰੇ ਗੱਡੀ, ਤੇ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰ ਨੇ, ਗੱਡੀ ਵਧੀਆ, ਨੁਕਸ ਕੋਈ ਨਹੀਂ, 12 ਮਾਡਲ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 73 550 80206। ਮਾਲਕ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੋ ਵੀ ਕਰਨੀ ਹੈ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਤੀਸਰੀ ਗੱਡੀ ਪਹੁੰਚੀ ਹੈ, 2005 ਮਾਡਲ ਗੱਡੀ ਹੈ ਤੇ ਟਾਇਰ ਆਪਾਂ ਨੂੰ ਠੀਕ ਮਿਲ ਜਾਣਗੇ। ਕੰਡੀਸ਼ਨ ਗੱਡੀ ਦੀ ਬਹੁਤ ਵਧੀਆ ਜੀ, ਗੱਡੀ 'ਚ ਨੁਕਸ ਕੋਈ ਨਹੀਂ, ਅੰਦਰ ਬਾਹਰੋਂ ਸਾਰਾ ਕੁਝ ਵਧੀਆ ਗਾ, ਜਿੰਨੇ ਫੰਕਸ਼ਨ ਆ ਸਾਰੇ ਚੱਲਦੇ ਆ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਬਹੁਤ ਟੌਪ ਦੇ ਮਾਲਕ ਨੇ ਅਲਾਈ ਵੀ ਪਵਾਏ ਹੋਏ ਨੇ। ਬਾਕੀ ਮਾਲਕ ਨੇ 2-3 ਫੋਟੋਆਂ ਹੀ ਖਿੱਚ ਕੇ ਭੇਜੀਆਂ। ਬਾਕੀ ਮੈਂ ਬੇਨਤੀ ਕਰਦਾ ਹੁੰਦਾ ਜੀ ਕਿ ਇੱਕ ਵੀਡੀਓ ਘੱਟੋ ਘੱਟ 1 ਮਿੰਟ ਦੀ, 1 ਮਿੰਟ ਕਿੰਨਾ ਕੁ ਹੁੰਦਾ ਜੀ?
ਤੇ ਵਧੀਆ ਵੀਡੀਓ ਉਹਨੂੰ ਟੇਢਾ ਕਰਕੇ ਬਣਾ ਕੇ ਲਾਜ਼ਮੀ ਭੇਜਿਆ ਕਰੋ, ਕਿਉਂਕਿ ਜਦੋਂ ਆਪਾਂ ਵਧੀਆ ਤਰੀਕੇ ਨਾਲ ਆਪਣੀ ਗੱਡੀ ਦਿਖਾਵਾਂਗੇ ਤਾਂ ਰਿਸਪੌਂਸ ਆਪਾਂ ਨੂੰ ਵਧੀਆ ਮਿਲੂਗਾ ਜੀ। ਇੱਕ ਵੀਡੀਓ ਤੇ ਇੱਕ ਜਿਹੜਾ ਰੇਟ ਆਪਾਂ ਲਾ ਕੇ ਭੇਜਦੇ ਹਾਂ ਉਹ ਵਧੀਆ ਲਾ ਕੇ ਭੇਜਿਆ ਕਰੋ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਜੀ। ਬਾਕੀ ਗੱਡੀ ਦੀ ਗੱਲਬਾਤ ਆਪਾਂ ਕਰਦੇ ਹਾਂ। 1.60 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ ਤੇ ਮਾਲਕ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਸਿਰਫ WhatsApp ਮਿਲੂਗਾ, ਕਿਉਂਕਿ ਬਾਹਰਲਾ ਨੰਬਰ ਹੈ। WhatsApp ਤੇ ਹੀ ਤੁਸੀਂ ਮੈਸੇਜ ਪਾ ਸਕਦੇ ਹੋ ਜਾਂ ਮਾਲਕ ਨਾਲ ਗੱਲ ਕਰਨੀ ਹੋਵੇ WhatsApp ਤੇ ਹੀ ਤੁਹਾਨੂੰ ਫੋਨ ਕਰਨਾ ਪਊਗਾ ਜੀ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਹੁਣ ਤੁਸੀਂ ਇੱਕ ਸੈਂਟਰੋ ਗੱਡੀ ਦੇਖੋ, ਮਾਲਕ ਨੇ ਭੇਜੀ ਹੈ। ਮਾਡਲ ਆਪਾਂ ਨੂੰ 2004 ਮਿਲ ਜੂਗਾ, 75,000 ਰੁਪਿਆ ਡਿਮਾਂਡ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ, ਨਵੇਂ ਟਾਇਰਾਂ 'ਚ ਗੱਡੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ ਗੱਡੀ 'ਚ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਦੇਖ ਵੀ ਸਕਦੇ ਹੋ ਜੀ। ਗੱਡੀ ਮਾਲਕ ਦੇ ਘਰੇ ਆਪਾਂ ਨੂੰ ਮਿਲ ਜਾਊਗੀ। 4 ਮਾਡਲ ਗੱਡੀ ਹੈ ਜੀ। ਬਾਕੀ ਲੁਧਿਆਣਾ ਮਾਲਕ ਦਾ ਏਰੀਆ ਤੇ ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ ਪੂਰੀ ਆਸੇ ਪਾਸਿਓਂ, ਤੇ ਤੁਸੀਂ ਜਿਵੇਂ ਕਿ ਦੇਖ ਵੀ ਰਹੇ ਹੋ ਜੀ। ਤੇ ਕਾਗਜ਼ ਪੱਤਰ ਆਪਾਂ ਨੂੰ ਮਿਲ ਜਾਣਗੇ। ਬਾਕੀ ਪਾਸਿੰਗ ਕਿਵੇਂ ਹੈ ਉਹ ਤੁਸੀਂ ਮਾਲਕ ਨੂੰ ਫੋਨ ਕਰ ਲਿਓ ਤੇ ਕਨਫਰਮ ਮਾਲਕ ਕਰ ਦੇਣਗੇ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਉਹਨਾਂ ਦਾ 9814459415। ਇਸ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ। ਤੁਹਾਨੂੰ ਲੱਗਿਆ ਹੋਊਗਾ ਬਸ ਇੰਨੀਆਂ ਗੱਡੀਆਂ ਹੀ ਆ, ਇੰਨੀਆਂ ਨਹੀਂ ਹੈਗੀਆਂ, ਅੱਗੇ ਹੋਰ ਵੀ ਤੁਹਾਨੂੰ ਮਿਲ ਜਾਣਗੀਆਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਆਪਣੀ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਜੀ, ਤੁਹਾਡੇ ਕੋਲੇ ਗੱਡੀ ਆ, ਮੋਟਰਸਾਈਕਲ ਆ, ਕੁਛ ਵੀ, ਆਪਣਾ WhatsApp number ਉੱਪਰ ਜਿਹੜਾ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਬਲਿੰਕ ਕਰਦਾ ਰਹਿੰਦਾ 7814038764। ਉਸੇ ਨੰਬਰ ਤੇ ਤੁਸੀਂ ਇੱਕ ਵੀਡੀਓ, ਜਿਹੜੀ ਚੀਜ਼ ਤੁਸੀਂ ਸੇਲ ਕਰਨੀ ਹੈ, ਜਿਵੇਂ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਹਵੇਲੀ ਹੈ, ਕੁਛ ਵੀ ਹੈ ਜੀ, ਤੁਸੀਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਜੀ, ਤੁਸੀਂ ਜੇ ਡਿਮਾਂਡ ਪਾਉਣੀ ਹੈ, ਤੁਹਾਨੂੰ ਕੋਈ ਗੱਡੀ ਚਾਹੀਦੀ ਹੈ, ਕੋਠੀ ਚਾਹੀਦੀ ਹੈ ਕਿਸੇ ਏਰੀਏ 'ਚੋਂ, ਤਾਂ ਤੁਸੀਂ ਡਿਮਾਂਡ ਕਰ ਸਕਦੇ ਹੋ। ਤੁਸੀਂ ਕਮੈਂਟ ਦੇ ਵਿੱਚ ਲਿਖ ਕੇ ਮੈਨੂੰ ਭੇਜ ਸਕਦੇ ਹੋ। ਨੀਚੇ ਕਮੈਂਟ ਸੈਕਸ਼ਨ ਹੈ ਜੀ, ਉਹਦੇ ਵਿੱਚ ਲਿਖੋ ਤੁਸੀਂ ਤੁਹਾਨੂੰ ਕਿਹੜੀ ਗੱਡੀ, ਮੋਟਰਸਾਈਕਲ, ਕੋਠੀ, ਮਕਾਨ, ਘਰ ਕਿੱਥੋਂ ਚਾਹੀਦਾ, ਕਿੰਨੇ ਰੇਟ ਦੇ ਵਿੱਚ, ਉਸ ਹਿਸਾਬ ਨਾਲ ਵੀ ਆਪਾਂ ਲੈ ਕੇ ਪਹੁੰਚ ਜਾਵਾਂਗੇ ਤੁਹਾਡੇ ਵਾਸਤੇ।
ਤੇ ਆਪਣੇ ਕੋਲੇ ਹਰ ਏਰੀਆ ਚੋਂ ਮਸ਼ੀਨਰੀਆਂ ਤੇ ਕੋਠੀ ਮਕਾਨ ਘਰ ਆਉਂਦੇ ਰਹਿੰਦੇ ਆ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੇ ਪਹਿਲੀ ਵਾਰ ਤੁਸੀਂ ਆਏ ਹੋ ਤੇ ਪਹਿਲਾਂ ਤੋਂ ਵੀ ਤੁਸੀਂ ਜੁੜੇ ਹੋਏ ਹੋ, ਪਰ ਹਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਚਿੱਟੇ ਜਿਹੇ ਰੰਗ ਦਾ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਕਰੋ ਤੇ ਆਪਾਂ ਜਿਹੜੀ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ ਜੀ। ਤੇ ਹੁਣ ਆਪਾਂ ਜ਼ਿਆਦਾ ਟਾਈਮ ਖਰਾਬ ਕਰਦੇ ਨਹੀਂ, ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਜਨ ਗੱਡੀ ਤੁਸੀਂ ਦੇਖੋ, ਪੰਜਾਬ ਨੰਬਰ ਹੈ ਜੀ, 4 ਮਾਡਲ ਮਿਲ ਜੂਗੀ ਆਪਾਂ ਨੂੰ, ਚਿੱਟੇ ਰੰਗ ਦੀ ਹੈ, ਕੰਡੀਸ਼ਨ ਵਧੀਆ ਤੇ ਰੇਟ ਹੈ 75,000। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ, 80 ਤੋਂ 85 ਪੈਸੇ ਟਾਇਰਾਂ ਦੀ ਆਪਾਂ ਨੂੰ ਕੰਡੀਸ਼ਨ ਮਿਲ ਜੂਗੀ, ਗੱਡੀ ਦੀ ਕੰਡੀਸ਼ਨ ਵੀ ਵਧੀਆ। ਬਾਕੀ ਚਾਰੇ ਪਾਸੋਂ ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ। 75,000 ਰੁਪਏ ਮੰਗ ਹੈ, ਜਨ ਗੱਡੀ ਹੈ, ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ 62 843 64 319, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਹੁਣ ਆਪਾਂ ਸਵਿਫਟ LXI ਗੱਡੀ ਦੀ ਗੱਲ ਕਰਾਂਗੇ। ਮਾਲਕ ਨੇ ਭੇਜੀ ਆਪਣੇ ਕੋਲੇ ਕਾਲੇ ਰੰਗ ਦੀ, ਪੈਟਰੋਲ ਤੇ ਵੀ ਗੱਡੀ ਹੈ ਪਲੱਸ CNG ਤੇ ਵੀ ਹੈ। ਗੱਡੀ ਦੀ ਕੰਡੀਸ਼ਨ ਵਧੀਆ, 10 ਮਾਡਲ ਗੱਡੀ ਹੈ ਤੇ ਰੇਟ 195 ਹੈ ਤੇ ਗੱਡੀ ਖੜੀ ਹੈ ਲਹਿਰਾ ਗਾਗਾ ਜੀ। ਕੰਡੀਸ਼ਨ ਵਧੀਆ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਨਵੇਂ ਵਾਂਗੂ ਆਪਾਂ ਨੂੰ ਟਾਇਰ ਮਿਲ ਜਾਣਗੇ, ਗੱਡੀ 'ਚ ਕੋਈ ਕਮੀ ਨਹੀਂ, ਕੰਡੀਸ਼ਨ 'ਚ ਕੋਈ ਕਮੀ ਨਹੀਂ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਵੀ ਆਪਾਂ ਦੇ ਰੱਖਿਆ ਸਕਰੀਨ ਤੇ, 98144 56873। ਤੇ ਹੁਣ ਤੁਸੀਂ ਦੇਖੋ ਜੀ ਮਾਰੂਤੀ 800 ਗੱਡੀ, 2002 ਮਾਡਲ ਗੱਡੀ ਆ, 30,000 ਰੁਪਿਆ ਡਿਮਾਂਡ ਹੈ ਜੀ। ਤੇ ਡੇਰਾ ਬਾਬਾ ਨਾਨਕ ਮਾਲਕ ਦਾ ਏਰੀਆ ਤੇ 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਅੰਦਰੋਂ ਵੀ ਵਧੀਆ ਬਾਹਰੋਂ ਵੀ ਵਧੀਆ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ 88 88375 ਤੇ 23586, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਗੱਲ ਹੋ ਗਈ ਜੀ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜਰੂਰ ਕਰੋ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਚਾਹੀਦੀ ਆ ਦੱਸਿਓ ਮੈਨੂੰ, ਤੇ ਲੈ ਕੇ ਆਪਾਂ ਜਲਦੀ ਤੋਂ ਜਲਦੀ ਪਹੁੰਚ ਜਾਵਾਂਗੇ ਜੀ।